나 t r ਮੈਂ ਜੰਮੀ ਤੂੰ ਸਮਾਂ ਆਵਾ ਦੇ ਨਾ ਸਮਾਂ ਹਾਸਾ ਦੇਣਾ ਕੋਈ ਇਦਾਂ ਨਾ ਕਰ ਲੈ ਤੂੰ ਸਾਡਾ ਸਾਡੀ ਅੱਖੀ ਵੀ ਨਹੀਂ ਪਾਈ ਖਾਂ ਮਾਲ ਅਲਗਲੀ ਗਾਸ ਕੋ ਅਰਦਾਸ ਕਰੋ ਤੂੰ ਸਭੀ ਬੰਦ ਹੋ ਜਾਵੇ

ਉਹ ਟਹਿ ਟਹਿਰੀ ਹੋ ਚੁੱਕੇ ਨੇ ਔਰ ਕਈ ਕਈ ਥਾਵਾਂ ਤੇ ਜਿਵੇਂ ਦੱਸਿਆ ਹੈ ਪ੍ਰਸ਼ਾਸਨ ਵੱਲੋਂ ਤੇ 6 6 7 7 ਸੂਤ ਪਾਣੀ ਕਈ ਥਾਵਾਂ ਤੇ ਚੜਿਆ ਹੋਇਆ ਔਰ ਜਿੱਥੇ ਅਸੀਂ ਹਰੜ ਸਲਾ ਪਿੰਡ ਵਿੱਚ ਖੜੇ ਹੁਣੇ ਆ ਇੱਥੇ ਵੀ ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ ਆਬ ਇਹ ਕਹਿ ਸਕਦੇ ਹਾਂ ਕਿ ਆਣੀ ਪਿੱਛੋਂ ਹਾਲਾ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵਧ ਰਿਹਾ ਹੈ ਐਸੇ ਸਮੇਂ ਦੇ ਵਿੱਚ ਪੰਜਾਬ ਦੇ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਮ ਦੀ ਲੋੜ ਹੈ ਔਰ ਸਾਰੇ ਅਸੀਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਇਹ ਜਿਹੜੀ ਗਿਪਸਾ ਪੰਜਾਬ ਤੇ ਪਈ ਹੈ ਸਾਨੂੰ ਵਿੱਚੋਂ ਨजात ਮਿਲਦਾ ਤੁਸੀਂ ਅਰਦਾਸ ਕੀਤੀ ਬਾਬਾ ਫ਼ਰੀਦ ਜੀ ਦੇ ਅਰਦਾਸ ਆਪਣਾ ਦਾ ਨਾਮ ਨੋਟ ਕੀਤਾ ਬਹੁਤ ਮਾੜੇ ਹਾਲਾਤ ਨੇ ਜੋ ਦੇਖ ਰਹੇ ਆ ਅੱਗੇ ਤਾਂ ਜਿਵੇਂ ਗਿਪਸਾ ਬੱਸ ਦੱਸ ਰਿਹਾ ਸਨ ਕਿ ਇਹ ਤੋਂ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਮਾੜੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੂਸਤਾਨ ਵਾਸੀਆਂ ਦਾ ਘਿਰਡ ਪਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਦੇਸ਼ ਵਿੱਚ ਕਿਤੇ ਵਿਪਤਾ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹਿਰਦੇ ਉੱਤੇ ਪਹੁੰਚਦੇ ਨੇ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇੱਥੋਂ ਤੱਕ ਵੀ ਆ ਕਿ ਸਾਡੇ ਜਿੱਥੇ ਬੰਦੀਆਂ ਲੋਕਾਂ ਨੂੰ ਘਰ ਬਣਾ ਕੇ ਬਦਿੰਦਿਆਂ ਲੇਕਿਨ ਦੁੱਖ ਇਹ ਆ ਕਿ ਅੱਜ ਪੰਜਾਬ ਤੇ ਵਿਪਤਾ ਨਹੀਂ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਹਰ ਹੀ ਫੜੀ ਆਖੀ ਇਥੋਂ ਤੱਕ ਕਿ ਬਹਿ ਕੇ ਸੈਂਟਰ ਦੀ ਸਰਕਾਰ ਮੈਂ ਪਹਿਲਾਂ ਵੀ ਕਿਹਾ ਸੁੱਖਾਂ ਕਿ ਜੇਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਤੇ ਹੁਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ ਦੌਰਾ ਵੀ ਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਤ ਪੈਕ ਦੀ ਜਾਰੀ ਹੋ ਜਾਣੇ ਸਨ ਲੇਕਿਨ ਪੰਜਾਬ ਜੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਪਹਿਲਾਂ ਪੰਜਾਬ ਦੇ ਨਾਲ ਵਿਤਕਰਾ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ ਕੋਈ ਸੈਂਟਰ ਦੀ ਗਵਰਨਮੈਂਟ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਵੇਖੀ ਕੀਤਾ ਹੈ ਨਾ ਕੋਈ ਬਿਆਨ ਆਇਆ ਹੈ ਤੇ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਕੋ ਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਪਤਾ ਜਿਹੜਾ ਪੰਜਾਬ ਜਿਹੜਾ ਪਾਣੀ ਇੰਨਾ ਜ਼ਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ ਇਹਨੂੰ ਕੋ ਰੋਕਣ ਲਈ ਤਾਂ ਜਿਹੜਿਆਂ ਨੇ ਸੈਂਟਰ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਤੁਸੀਂ ਅੱਜ ਇੱਥੇ ਪੁੱਛੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਦਦ ਕੀਤੀ ਗਈ ਹੈ ਅਸੀਂ ਅੱਜ ਦੇ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਗੁੱਲੀਵਾਲੇ ਮਾਪੁਰਖਾ ਨੂੰ ਪ੍ਰਕਾਲਿਆ ਵਾਲੇ ਅਸਥਾਨ ਦੇ ਮੁਕਸੀਬਾ ਦਾ ਸੰਤ ਬਾਬਾ ਗੁਰਦੇਵ ਸਿੰਘ ਜੀ ਗੁੱਲੀਵਾਲੇ ਇਹਨਾਂ ਦੇ ਮਾਪੁਰਖਾ ਨੇ ਆਪਣੇ ਪਰਿਵਾਰ ਸਹਿਤ ਆਪਣੇ ਸੰਗੀ ਸਜੂਦੀਆਂ ਸਾਹਿਬ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਦੇ ਵਾਸਤੇ ਰਾਸ਼ਨ ਪ੍ਰਸ਼ਾਦੀ ਪਕਾ ਕੇ ਸੂਕਾ ਦੁੱਧ ਪਾਣੀ ਔਰ ਬੱਚਿਆਂ ਵਾਸਤੇ ਡਾਈਪਰ ਦਵਾਈਆਂ ਪਸ਼ੂਆਂ ਦੀਆਂ ਦਵਾਈਆਂ ਔਰ ਪਸ਼ੂਆਂ ਤੇ ਵਾਸਤੇ ਜਿਹੜਾ ਚੌਕਰ ਹੈ ਉਹ ਪਟਿਆੰਤ ਸਾਹ ਕੇ ਪਸ਼ਮੋ ਦੇ ਖਾਣ ਵਾਸਤੇ ਜਿਹੜਾ ਚੌਕਰ ਹੈ ਉਹ ਲੈ ਕੇ ਚੁਹੇ ਹੋਏ ਨੇ ਪਾਣੀ ਲੈ ਕੇ ਪਹੁੰਚੇ ਹੋਏ ਨੇ ਔਰ ਹੁਣ ਵੀ ਸਾਨੂੰ ਜੋ ਇੱਕ ਰਿਪੋਰਟ ਜਿਹੜੀ ਹੈ ਕਿ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਗਿਲਤ ਹੈ ਉਹ ਰੋਕਣ ਵਾਸਤੇ ਆਰੀ ਔਰ ਨਵੇਲ ਦੀ ਕੀਤੀ ਹੈ ਕਿ ਜਿੰਨਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਤੇ ਇੱਥੇ ਕਿੱਥੇ ਵੀ ਲੋਕ ਬੈਠੇ ਹੋਏ ਉਹਨਾਂ ਨੂੰ ਪਾਣੀ ਜਿਹੜਾ ਉਹ ਮੁਹਈਆ ਕਰਵਾਇਆ ਜਾਏ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਕੋ ਦਿੱਕਤਾਂ ਆਈਆਂ ਕਿ ਪੰਜਾਬ ਦੇ ਲੋਕ ਸਭ ਤੋਂ ਜਿਹੜੇ ਖੜਦੇ ਨੇ ਪੂਰੇ ਹਿੰਦੁਸਤਾਨ ਦੇ ਅਗੇ ਸਿੱਖ ਨੇ ਜਿਹੜੇ ਅਨੇਕਾਂ ਮੁੱਦਿਆਂ 'ਤੇ ਹੁੰਦੇ ਆ ਜਿਹੜੀ ਕਮੀ ਜਾਂਦੀ ਜਿਹੜਾ ਹੋਰ ਪਿਆਦੇ ਤੇ ਪਰ ਪੰਜਾਬ ਦੇ ਵਿੱਚ ਵਿਕਤਾ ਦੇ ਕੋਈ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਮਦਦ ਹੁਣ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬ ਕੇੰਡਰ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਪਰਵਾਹਣ ਹੋਣ ਤੱਕ ਤਿਆਰ ਹੋ ਜਾਂਦਾ ਹੈ ਚਾਹੇ ਅਸ਼ਕੋਜ ਵਿੱਚ ਕੋਹੜ ਆਇਆ ਤੇ ਪੰਜਾਬੀ ਅੱਗੇ ਸਨ ਉੜੀਸਾ ਚੋ ਸੁਨਾਮੀ ਆਏ ਪੰਜਾਬੀ ਅੱਗੇ ਸਨ ਜੰਮੂ ਕਸ਼ਮੀਰ ਵਿੱਚ ਹਾਰ ਆਏ ਤੇ ਪੰਜਾਬੀ ਅੱਗੇ ਸਨ ਖਾਸ ਕਰਕੇ ਸਿੱਖ ਅੱਗੇ ਸਨ ਪਰ ਅੱਜ ਪੰਜਾਬੀ ਨੇ ਇੱਕ ਮੁਸੀਬਤ ਬਣੀ ਹੈ ਖਾਸ ਕਰਕੇ ਸਿੱਖਾਂ ਤੇ ਸਾਡੇ ਪਿੰਡੂ ਕਿਤਨਾ ਵਿੱਚ ਮੁਸੀਬਤ ਬਣੀ ਹੈ ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਿੱਥੇ ਬੰਦੀ ਦਾ ਕਿਸੇ ਹੋਰ ਸਟੇਟ ਦੇ ਕਿਸੇ ਨੇ ਆਉਣ ਦਾ ਤੱਕੀ ਹੈ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਬਿਆਨ ਤੱਕ ਵੀ ਜਿਹੜਾ ਉਹ ਨਹੀਂ ਦਿੱਤਾ ਪਰ ਸਾਡੇ ਖੂਨ ਵਿੱਚ ਹੈ ਕਿ ਅਸੀਂ ਆਪਾਂ ਆਪ ਕੁਰਬਾਨ ਕਰਕੇ ਬਦੁਰਗਦੀ ਜਿਹੜੀ ਸਹਾਇਤਾ ਉਹ ਕਰਨ ਦੇ ਕਰਨ ਕਰਦੇ ਹਾਂ ਔਰ ਅੱਜ ਪੰਜਾਬ ਦੀ ਪੰਜਾਬੀਆਂ ਦੇ ਨਾਲ ਖੜੇ ਨੇ ਐਸੀ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਨੇ ਜੋ ਵੀ ਯਤਨ ਸਾਡੇ ਤੋਂ ਹੋ ਸਕਦਾ ਹੈ ਅਸੀਂ ਨਤੀਜੇ ਦੇ ਵਾਸਤੇ ਜਿਹੜਾ ਉਹ ਜਰੂਰ ਕਰਾਂਗੇ